ਹੈਗਾ ਗਿਆਨੀ ਨਿਵਾਸ, ਉੱਥੇ ਲੜਕੀ ਇੱਕ ਸੀਗੀ ਤੇ ਨਾਲ ਦੋ ਤਿੰਨ ਉਹਦੇ ਮੁੰਡੇ ਸੀਗੇ ਜਿਹੜੇ ਕਿ ਨਸ਼ੇ ਦਾ ਸੇਵਨ ਕਰਦੇ ਪਏ ਸੀਗੇ। ਕੀਤਾ ਤੇ ਜਿਹੜਾ ਇੱਥੇ ਸਿਮਰਨਜੀਤ ਸਿੰਘ ਉਰਫ ਹੈਰੀ ਸੀਗਾ, ਉਹਨੂੰ ਆਪਾਂ ਅਰੈਸਟ ਕੀਤਾ ਹੈਗਾ ਆ। ਨਾਮ ਹੀ ਜਿਹੜਾ ਹੈਗਾ ਉਹ ਬੜਾ ਸਪਿਰਚੁਅਲ ਹੈਗਾ ਆ। ਆਪਾਂ ਇਹ ਸਾਨੂੰ ਵੀ ਬੜਾ ਫੀਲ ਹੁੰਦਾ ਪਿਆ ਕਿ ਇਦਾਂ ਦੇ ਨਾਮੀ ਹੋਟਲ ਜਿਹੜਾ ਹੈਗਾ ਆ, ਉਹਦੇ ਵਿੱਚ ਇਦਾਂ ਦੀ ਮਤਲਬ ਇਲੀਗਲ ਐਕਟੀਵਿਟੀਜ਼ ਚੱਲਦੀਆਂ ਪਈਆਂ। ਹੋਟਲ ਮਾਲਕਾਂ ਨੂੰ ਵੀ ਦੱਸਿਆ ਗਿਆ ਹੈ ਕਿ ਜਿਹੜੇ ਵੀ ਤੁਹਾਡੇ ਹੋਟਲਸ ਹੈਗੇ ਆ, ਉਹਨਾਂ ਨੂੰ ਤੁਸੀਂ ਕਿਸੇ ਵੀ ਗੈਰ ਕਾਨੂੰਨੀ ਕੰਮ ਵਾਸਤੇ ਨਾ ਦਿੱਤਾ ਜਾਵੇ। ਕਿ ਹੁਣ ਇਹਨਾਂ ਨੂੰ 29 ਐਨਡੀਪੀਐਸ ਐਕਟ ਦੇ ਵਿੱਚ ਵੀ ਆਪਾਂ ਨਾਮਜ਼ਦ ਕਰਾਂਗੇ ਕਿ ਹੋਟਲ ਮਾਲਿਕ ਦੀ ਸ਼ਮੂਲੀਅਤ ਹੈਗੀ ਹੈ ਇਹ ਨਸ਼ੇ ਕਰਾਉਣ ਦੇ ਵਿੱਚ, ਤੇ ਆਪਾਂ ਉਹਨਾਂ ਨੂੰ ਵੀ ਨਹੀਂ ਬਖਸ਼ਣਾ। ਇਨਫੋਰਮੇਸ਼ਨ ਕਿਸੇ ਵੀ ਤਰੀਕੇ ਤੋਂ ਮਿਲਦੀ ਹੈਗੀ ਹੈ ਜਾਂ ਸਾਡੇ ਆਪਣੇ ਸੋਰਸ ਲਾ ਕੇ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈਗੀ ਹੈ, ਆਪਾਂ ਉਹਨਾਂ ਤੇ ਬਿਲਕੁਲ ਸਖਤ ਕਾਰਵਾਈ ਕਰਦੇ ਪਏ ਹਾਂ ਤੇ ਕਿਸੇ ਨੂੰ ਵੀ ਕੋਈ ਬਖਸ਼ਿਆ ਨਾ ਜਾਵੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇੜੇ ਹੋਟਲਾਂ ਦੇ ਵਿੱਚ ਲੰਬੇ ਸਮੇਂ ਤੋਂ ਕਈ ਗੈਰ ਕਾਨੂੰਨੀ ਐਕਟੀਵਿਟੀਜ਼ ਹੋ ਰਹੀਆਂ ਨੇ, ਤਾਂ ਉਸ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੀ ਦੇਖਿਆ ਜਾ ਰਿਹਾ ਹੈ ਕਿ ਇੱਕ ਲੜਕੀ ਆਪਣੇ ਕੁਝ ਦੋਸਤਾਂ ਦੇ ਨਾਲ ਹੋਟਲ ਦੇ ਅੰਦਰ ਜਿਹੜਾ ਹੈ ਚਿੱਟਾ ਪੀਂਦੀ ਹੋਈ ਨਜ਼ਰ ਆ ਰਹੀ ਸੀ, ਤੇ ਇਸ ਤੋਂ ਬਾਅਦ ਪੁਲਿਸ ਐਕਟਿਵ ਹੋਈ ਹੈ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਸਾਡੇ ਨਾਲ ਏਸੀਪੀ ਸ਼ੀਤਲ ਸਿੰਘ ਜੀ ਮੌਜੂਦ ਨੇ। ਸਰ, ਕੀ ਡਿਟੇਲਸ ਨੇ ਜੀ ਜਿਹੜੀ ਇਹਦੇ ਵਿੱਚ ਕਾਰਵਾਈ ਕੀਤੀ ਗਈ ਹੈ?
ਜੀ, ਸਾਨੂੰ ਕੱਲ ਮੀਡੀਆ ਰਾਹੀਂ ਇੱਕ ਵੀਡੀਓ ਸਾਡੇ ਮੇਰੇ ਫੋਨ ਤੇ ਆਇਆ ਸੀਗਾ ਕਿ ਇੱਕ ਹੋਟਲ ਹੈਗਾ ਗਿਆਨੀ ਨਿਵਾਸ, ਉੱਥੇ ਲੜਕੀ ਇੱਕ ਸੀਗੀ ਤੇ ਨਾਲ ਦੋ ਤਿੰਨ ਉਹਦੇ ਮੁੰਡੇ ਸੀਗੇ ਜਿਹੜੇ ਕਿ ਨਸ਼ੇ ਦਾ ਸੇਵਨ ਕਰਦੇ ਪਏ ਸੀਗੇ, ਤੇ ਸਾਡੀ ਟੀਮ ਵੱਲੋਂ ਜਿਹੜਾ ਹੈਗਾ ਸਵਿਫਟ ਐਕਸ਼ਨ ਲਿਆ ਗਿਆ ਤੇ ਜਦੋਂ ਆਪਾਂ ਰੇਡ ਕੀਤਾ ਤੇ ਜਿਹੜਾ ਇੱਥੇ ਸਿਮਰਨਜੀਤ ਸਿੰਘ ਉਰਫ ਹੈਰੀ ਸੀਗਾ, ਉਹਨੂੰ ਆਪਾਂ ਅਰੈਸਟ ਕੀਤਾ ਹੈਗਾ ਆ ਤੇ ਉਹਦੇ ਉੱਪਰ ਆਪਾਂ ਅਧੀਨ ਧਾਰਾ ਜਿਹੜਾ ਹੈਗਾ 27 ਐਨਡੀਪੀਐਸ ਐਕਟ 181 ਨੰਬਰ ਮੁਕੱਦਮਾ ਦਰਜ ਕੀਤਾ ਆ।
ਤੇ ਸਰ, ਇਹ ਕੌਣ ਸੀ ਲੜਕੇ ਲੜਕੀਆਂ ਜਿਹੜੇ ਹੋਟਲ ਦੇ ਵਿੱਚ ਜਿਹੜੇ ਐਗਜ਼ਿਸਟ ਕਰ ਰਹੇ ਸੀ?
ਜਿਹੜਾ ਸਿਮਰਨਜੀਤ ਸਿੰਘ ਸੈਣੀ, ਆਪਣਾ ਸਿਮਰਨਜੀਤ ਸਿੰਘ ਉਰਫ ਹੈਰੀ ਹੈਗਾ, ਇਹ ਓਨਰ ਹੈਗਾ ਇਸ ਹੋਟਲ ਦਾ, ਗਿਆਨੀ ਨਿਵਾਸ ਦਾ, ਤੇ ਨਾਲ ਇਹਦੇ ਜਿਹੜੇ ਬਾਕੀ ਦੋ ਲੜਕੇ ਹੋਰ ਆ ਤੇ ਇੱਕ ਲੜਕੀ ਅਜੇ ਤੱਕ ਅਨਆਇਡੈਂਟੀਫਾਈਡ ਹੈਗੇ ਆ। ਸਾਡੇ ਸੋਰਸ ਲੱਗੇ ਹੋਏ ਆ ਤੇ ਜਲਦ ਹੀ ਆਪਾਂ ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਸਰ, ਇਹ ਨਾਂ ਕੀ ਰੱਖਿਆ ਗਿਆ ਸੀ ਹੋਟਲ ਦਾ?
ਜੀ, ਇਹਦਾ ਨਾਮ ਹੈਗਾ ਗਿਆਨੀ ਨਿਵਾਸ, ਜਿਹੜਾ ਗੋਲਡਨ ਟੈਂਪਲ ਦੇ ਨੇੜੇ ਹੈਗਾ ਆ।
ਅੱਛਾ ਜੀ, ਇਹ ਇੱਕ ਗਿਆਨੀ ਵਰਡ ਇੱਕ ਆਪਣੇ ਆਪ 'ਚ ਇੱਕ ਪਾਰਟਿਕੂਲਰ ਇੱਕ ਧਾਰਮਿਕ ਵਰਡ ਮੰਨਿਆ ਜਾਂਦਾ, ਕਿ ਇਸ ਤਰ੍ਹਾਂ ਦਾ ਕੰਮ ਕਰਨਾ ਜਾਇਜ਼ ਹੈ ਜੀ?
ਦੇਖੋ, ਕੰਮ ਤੇ ਬਿਲਕੁਲ ਵੀ ਨਜਾਇਜ਼ ਹੈਗਾ ਤੇ ਬਿਲਕੁਲ ਮਤਲਬ ਨਜਾਇਜ਼ ਕੰਮ ਹੈਗਾ, ਤੇ ਖਾਸ ਕਰ ਇਦਾਂ ਦੇ ਹੋਟਲ ਜਿਹਦੇ ਵਿੱਚ ਆਪਾਂ ਮਤਲਬ ਕਿ ਨਾਮ ਹੀ ਜਿਹੜਾ ਹੈਗਾ ਉਹ ਬੜਾ ਸਪਿਰਚੁਅਲ ਹੈਗਾ ਆ। ਆਪਾਂ ਇਹ ਸਾਨੂੰ ਵੀ ਬੜਾ ਫੀਲ ਹੁੰਦਾ ਪਿਆ ਕਿ ਇਦਾਂ ਦੇ ਨਾਮੀ ਹੋਟਲ ਜਿਹੜਾ ਹੈਗਾ ਆ, ਉਹਦੇ ਵਿੱਚ ਇਦਾਂ ਦੀ ਮਤਲਬ ਇਲੀਗਲ ਐਕਟੀਵਿਟੀਜ਼ ਚੱਲਦੀਆਂ ਪਈਆਂ।
ਤੇ ਸਰ, ਕਿਉਂਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਤੁਸੀਂ ਸਮਝਦੇ ਹੋ ਇਸ ਤਰ੍ਹਾਂ ਵੀਡੀਓ ਵਾਇਰਲ ਹੋਣੀ ਤਾਂ ਉੱਤੇ ਕੀ ਐਕਸ਼ਨ ਹੁਣ ਜਿਹੜਾ ਕੀਤਾ ਜਾਏਗਾ?
ਦੇਖੋ, ਆਪਾਂ ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਹੋਟਲ ਮਾਲਕਾਂ ਨੂੰ ਵੀ ਦੱਸਿਆ ਗਿਆ ਹੈ ਕਿ ਜਿਹੜੇ ਵੀ ਤੁਹਾਡੇ ਹੋਟਲਸ ਹੈਗੇ ਆ, ਉਹਨਾਂ ਨੂੰ ਤੁਸੀਂ ਕਿਸੇ ਵੀ ਗੈਰ ਕਾਨੂੰਨੀ ਕੰਮ ਵਾਸਤੇ ਨਾ ਦਿੱਤਾ ਜਾਵੇ, ਖਾਸ ਕਰ ਇਮੋਰਲ ਟ੍ਰੈਫਿਕਿੰਗ ਤੇ ਖਾਸ ਕਰ ਜਿਹੜੇ ਨਸ਼ਿਆਂ ਵਾਸਤੇ। ਹੁਣ ਆਪਾਂ ਇਹ ਕਹਿ ਰਹੇ ਹਾਂ ਕਿ ਹੁਣ ਇਹਨਾਂ ਨੂੰ 29 NDPS act ਦੇ ਵਿੱਚ ਵੀ ਆਪਾਂ ਨਾਮਜ਼ਦ ਕਰਾਂਗੇ, ਜੇ ਸਾਨੂੰ ਇਹ ਪਾਇਆ ਗਿਆ ਕਿ ਹੋਟਲ ਮਾਲਿਕ ਦੀ ਸ਼ਮੂਲੀਅਤ ਹੈਗੀ ਹੈ ਇਹ ਨਸ਼ੇ ਕਰਾਉਣ ਦੇ ਵਿੱਚ, ਤੇ ਆਪਾਂ ਉਹਨਾਂ ਨੂੰ ਵੀ ਨਹੀਂ ਬਖਸ਼ਣਾ।
ਉਹ ਇੱਕ ਆਡੀਓ ਵੀ ਵਾਇਰਲ ਹੋ ਰਹੀ, ਉਹ 'ਚ ਕਿਹਾ ਜਾ ਰਿਹਾ ਕਿ ਇਮੋਰਲ ਟ੍ਰੈਫਿਕਿੰਗ, ਜਿਹੜਾ ਦੇਹ ਵਪਾਰ ਦਾ ਧੰਦਾ ਵੀ ਇੱਥੇ ਚੱਲ ਰਿਹਾ।
ਦੇਖੋ, ਮੈਂ ਮੀਡੀਆ ਨੂੰ ਪਹਿਲਾਂ ਵੀ ਬਰੀਫਿੰਗ ਕਾਫੀ ਦਿੱਤੀ ਹੈਗੀ। ਸਾਡੀ ਟੀਮ ਹਰ ਮੌਕੇ ਤੇ ਜਾ ਕੇ ਈਵਨ ਕਿ ਰੂਟੀਨ ਵਿੱਚ ਵੀ ਚੈਕਿੰਗ ਕਰਦੀ ਹੈਗੀ ਹੈ। ਕਈ ਸਾਨੂੰ ਬੰਦੇ ਉੱਥੋਂ ਮਿਲਦੇ ਹੈਗੇ ਆ, ਆਪਾਂ ਉਹਨਾਂ ਦੇ ਬਣਦੀ ਕਾਰਵਾਈ ਵੀ ਕਰਦੇ ਪਏ ਆ ਤੇ ਇਹ ਕਾਰਵਾਈ ਜਿਹੜੀ ਹੈਗੀ ਅੱਗੇ ਹੋਰ ਸਖਤ ਰੂਪ ਲਊਗੀ। ਆਪਾਂ ਡਿਫਰੈਂਟ ਡਿਫਰੈਂਟ ਸੈਕਸ਼ਨ ਜਿਹੜੇ ਹੈਗੇ ਇਮੋਰਲ ਟ੍ਰੈਫਿਕਿੰਗ ਦੇ, ਉਹਨੂੰ ਲਾ ਕੇ ਜਿਹੜੇ ਰਿਪੀਟਿਡ ਆਫੈਂਡਰਸ ਹੈਗੇ ਆ, ਉਹਨਾਂ ਦੇ ਹੋਟਲ ਵੀ ਸੀਲ ਕਰਾਵਾਂਗੇ ਤੇ ਜਿਹੜੇ ਹੋਟਲ ਦੇ ਵਿੱਚ ਇਹ ਕੰਮ ਕਰਦੇ ਆ, ਨਸ਼ਾ ਕਰਦੇ ਆ, ਉਹਦੇ ਵਿੱਚ ਸੰਬੰਧਿਤ NDPS act ਦੀਆਂ ਧਾਰਾਂ ਵੀ ਲਾਵਾਂਗੇ।
ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਜੀ?
ਬਿਲਕੁਲ ਜੀ, ਬਿਲਕੁਲ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਸੀਪੀ ਸਰ ਦੇ, ਪੰਜਾਬ ਪੁਲਿਸ ਦੇ ਤੇ ਸੀਐਮ ਸਾਹਿਬ ਦੇ ਬਿਲਕੁਲ ਇਹ ਸਾਫ਼ ਦਿਸ਼ਾ ਨਿਰਦੇਸ਼ ਹੈਗੇ ਆ ਕਿ ਇਦਾਂ ਦੇ ਮਾਮਲੇ ਵਿੱਚ ਭਾਵੇਂ ਕੋਈ ਵੀ ਬੰਦਾ ਹੋਵੇ, ਭਾਵੇਂ ਈਵਨ ਕਿ ਹੋਟਲ ਮਾਲਿਕ ਹੋਵੇ ਜਾਂ ਪੁਲਿਸ ਵਾਲਾ ਵੀ ਕੋਈ ਇਨਵੋਲਵ ਹੋਊਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਉਹ ਕਹਿੰਦੇ ਜੀ, ਹੋਟਲ ਵਾਲਾ ਕਹਿੰਦਾ ਜੀ ਮੈਂ ਕਾਫੀ ਪਹੁੰਚ ਹੈ ਜੀ ਮੇਰੀ, ਤਾਂ ਮੇਰਾ ਕੋਈ ਕੁਝ ਕੀ ਵਿਗਾੜ ਲਊ, ਕਿਉਂਕਿ ਉਹਦੀਆਂ ਕੁਝ ਅਫਸਰਾਂ ਨਾਲ ਫੋਟੋਆਂ ਵੀ ਵਾਇਰਲ ਹੋਈਆਂ ਸੀ।
ਦੇਖੋ, ਕੁਝ ਫੋਟੋਆਂ ਜਿਹੜੀਆਂ ਹੈਗੀਆਂ ਉਹ ਅਚਨਚੇਤ ਖਿੱਚੀਆਂ ਗਈਆਂ ਹੈਗੀਆਂ ਆ, ਬਟ ਜਦੋਂ ਮੇਰੇ ਕੋਲ ਕੋਈ ਇਹ ਮਸਲਾ ਆਇਆ ਹੈਗਾ, ਮਾਮਲਾ ਆਇਆ ਹੈਗਾ, ਤੇ ਮੈਂ ਆਪ ਜੀ ਨੂੰ ਵੀ ਵਿਸ਼ਵਾਸ ਦਿਵਾਉਣਾ ਹੈ ਤੇ ਪਬਲਿਕ ਨੂੰ ਵੀ ਵਿਸ਼ਵਾਸ ਦਿਵਾਉਣਾ ਆ ਕਿ ਸਖਤ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਪਹਿਲਾਂ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਉਹ 'ਚ ਵੀ ਕਾਰਵਾਈ ਕੀਤੀ ਗਈ ਸੀ ਪੁਲਿਸ ਵੱਲੋਂ।
ਬਿਲਕੁਲ ਜੀ, ਸਾਨੂੰ ਜਦੋਂ ਵੀ ਇਨਫੋਰਮੇਸ਼ਨ ਕਿਸੇ ਵੀ ਤਰੀਕੇ ਤੋਂ ਮਿਲਦੀ ਹੈਗੀ ਹੈ ਜਾਂ ਸਾਡੇ ਆਪਣੇ ਸੋਰਸ ਲਾ ਕੇ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈਗੀ ਹੈ, ਆਪਾਂ ਉਹਨਾਂ ਤੇ ਬਿਲਕੁਲ ਸਖਤ ਕਾਰਵਾਈ ਕਰਦੇ ਪਏ ਹਾਂ ਤੇ ਕਿਸੇ ਨੂੰ ਵੀ ਕੋਈ ਬਖਸ਼ਿਆ ਨਾ ਜਾਵੇ, ਭਾਵੇਂ ਬਖਸ਼ਦੇ ਕੋਈ, ਭਾਵੇਂ ਕੋਈ ਪਹੁੰਚ ਲਵਾਵੇ ਜਾਂ ਕਿਤੋਂ ਵੀ ਕੋਈ ਆਪਣਾ ਪੋਲੀਟੀਕਲ ਹੋਵੇ ਜਾਂ ਕੋਈ ਸਰਕਾਰੀ ਅਦਾਰੇ ਤੋਂ ਪਹੁੰਚ ਲਵਾਵੇ, ਆਪਾਂ ਕਿਸੇ ਨੂੰ ਵੀ ਬਖਸ਼ਦੇ ਨਹੀਂ।
ਤੇ ਵੀਡੀਓ ਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਇਸ ਵੀਡੀਓ ਦੀ ਪੂਰੀ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੇ ਬੰਦਾ ਮੇਨ ਸੀਗਾ, ਜਿਹੜਾ ਇੱਥੋਂ ਪੀਂਦਾ ਪਿਆ ਸੀਗਾ ਹੈਰੀ, ਉਹ ਆਪਾਂ ਫੜ ਲਿਆ ਹੈ ਤੇ ਜਿਹੜੇ ਦੋ ਤਿੰਨ ਆਇਡੈਂਟੀਫਾਈਡ ਅਨਆਇਡੈਂਟੀਫਾਈਡ ਬੰਦੇ ਹੈਗੇ ਆ, ਉਹਨਾਂ ਦੀ ਆਪਾਂ ਭਾਲ ਕਰਦੇ ਪਏ ਆ।
ਇਨਸਾਫ ਮਤਲਬ ਇਹਦੇ 'ਚ ਪੂਰਾ ਡਿਟੇਲ ਵਾਈਜ਼ ਇਨਵੈਸਟੀਗੇਸ਼ਨ ਹੋ ਕੇ ਸੱਚ ਲਿਆਂਦਾ ਜਾਏਗਾ ਸਰ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਬਿਲਕੁਲ ਪੁਲਿਸ ਕਰਮੀਆਂ ਵੱਲੋਂ ਸਾਫ਼ ਤੌਰ ਤੇ, ਅਫਸਰਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ। ਸਭ ਤੋਂ ਪਹਿਲਾਂ ਤਫਤੀਸ਼ ਕਰਨ ਦੀ ਲੋੜ ਸੀ ਕਿ ਇਹ ਵੀਡੀਓ ਕਿੱਥੋਂ ਦੀ ਹੈ, ਤੇ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਵੀਡੀਓ ਅੰਮ੍ਰਿਤਸਰ ਦੀ ਹੈ ਤੇ ਹਰਮੰਦਰ ਸਾਹਿਬ ਨੇੜੇ ਇੱਕ ਹੋਟਲ ਹੈ ਔਰ ਇੱਥੇ ਜਿਹੜੀ ਹੈ ਤਿਆਰ ਕੀਤੀ ਗਈ। ਤੇ ਉਸ ਤੋਂ ਬਾਅਦ ਪੁਲਿਸ ਨੇ ਸਖਤ ਐਕਸ਼ਨ ਲਿੱਤਾ। ਸਭ ਤੋਂ ਪਹਿਲੇ ਪਰਚਾ ਦਰਜ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਹੈ ਹੋਟਲ ਮਾਲਿਕ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੇ ਬਾਕੀ ਸਾਥੀਆਂ ਦੀ ਵੀ ਭਾਲ ਕੀਤੀ ਜਾ ਰਹੀ ਹੈ। ਇੱਕ ਦੋ ਆਡੀਓਜ਼ ਵੀ ਵਾਇਰਲ ਹੋਈਆਂ, ਲੇਕਿਨ ਉਹਦੇ ਵਿੱਚ ਵੀ ਪੁਲਿਸ ਦਾ ਕਹਿਣਾ ਕਿ ਆਇਡੈਂਟੀਫਾਈ ਕਰ ਰਹੇ ਹਾਂ ਔਰ ਇਸ ਦੇ ਵਿੱਚ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਕੁਝ ਸਮਾਂ ਪਹਿਲੇ ਵੀ ਇਸ ਤਰ੍ਹਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਸਵਿਫਟ ਐਕਸ਼ਨ ਕੀਤਾ ਗਿਆ ਸੀ ਤੇ ਹੁਣ ਇੱਕ ਵੱਡੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਅਮਲ 'ਚ ਲਿਆਂਦੀ ਗਈ ਹੈ। ਪਰ ਆਖਿਰਕਾਰ ਉਹ ਲੋਕ ਕੌਣ ਨੇ, ਕਿਸ ਤਰੀਕੇ ਦੇ ਨਾਲ ਹੋਟਲ ਦੇ ਵਿੱਚ ਸਮਾਨ ਪਹੁੰਚਿਆ, ਉਹਦੇ ਬੈਕਵਰਡ ਲਿੰਕੇਜ ਕੀ ਨੇ, ਕਿਸ ਤਰੀਕੇ ਦੇ ਨਾਲ ਸਾਰਾ ਕਾਰੋਬਾਰ ਚੱਲਦਾ ਸੀ, ਇਸ ਦੀ ਘੋਖ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਸ ਵਾਇਰਲ ਵੀਡੀਓ ਮਾਮਲੇ ਦੇ ਵਿੱਚ ਜੋ ਅਸਲ ਸੱਚ ਹੈ, ਅਧਿਕਾਰੀਆਂ ਨੇ ਦੱਸਿਆ ਹੈ ਕਿ ਇਹਦੇ 'ਚ ਮਾਮਲਾ ਦਰਜ ਕਰਕੇ ਜਿਹੜਾ ਹੈ ਦੋਸ਼ੀ, ਜਿਹੜਾ ਖਾਸ ਤੌਰ ਤੇ ਹੋਟਲ ਦਾ ਮਾਲਕ ਹੈ, ਉਸ ਨੂੰ ਅਰੈਸਟ ਕੀਤਾ ਗਿਆ ਹੈ ਔਰ ਨਾਲ ਹੀ ਨਾਲ ਇਹ ਤਾੜਨਾ ਵੀ ਕੀਤੀ ਗਈ ਕਿ ਅਗਰ ਕਿਸੇ ਦਾ ਕੋਈ ਰਾਜਨੀਤਿਕ ਪਹੁੰਚ ਹੋਈ, ਕਿਉਂਕਿ ਆਡੀਓ 'ਚ ਕਿਹਾ ਗਿਆ ਸੀ ਕਿ ਸ਼ਾਇਦ ਰਾਜਨੀਤਿਕ ਪਹੁੰਚ ਦੇ ਚਲਦੇ ਉਹਤੇ ਕਾਰਵਾਈ ਨਹੀਂ ਹੋਏਗੀ, ਲੇਕਿਨ ਇਹਦੇ ਵਿੱਚ ਸਾਫ਼ ਹੋਟਲ ਮਾਲਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਹੋਰ ਵੀ ਲੋਕ ਜਿਹੜੇ ਸ਼ਾਮਲ ਹੋਣਗੇ ਉਹਨਾਂ ਦੇ ਉੱਤੇ ਕੜੀ ਕਾਰਵਾਈ ਕੀਤੀ ਜਾਏਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਤਾਂ ਕੁੱਲ ਮਿਲਾ ਕੇ ਵੱਡਾ ਐਕਸ਼ਨ ਪੁਲਿਸ ਦਾ ਨਜ਼ਰ ਆ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਈ ਐਕਸ਼ਨ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਨਜ਼ਰ ਆਉਣਗੇ ਔਰ ਪੁਲਿਸ ਦਾ ਕਹਿਣਾ ਕਿ ਕਿਸੇ ਵੀ ਸੂਰਤ 'ਚ ਜੋ ਵੀ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.